ਗਾਇਸ, ਅੱਜ ਹੈ ਨਾ ਮੈਂ ਤੁਹਾਨੂੰ ਆਪਣਾ ਫੇਰ ਅੱਜ ਮੈਂ teeyan ਦਾ ਤਿਉਹਾਰ ਮੰਮਾ ਇਹ ਫੇਰ ਅਸੀਂ ਵੀਡੀਓ ਬਣਾਉਣੀ ਆ, ਫੇਰ ਤੁਹਾਨੂੰ ਉਹ 'ਚ ਦੱਸੂਗੇ, ਉਹ 'ਚ ਪਾਉਂਗੇ। ਫਿਰ ਤੁਸੀਂ ਕਮੈਂਟ 'ਚ ਦੱਸਿਓ ਕਿੱਦਾਂ ਦਾ ਲੱਗਿਆ ਤੁਹਾਨੂੰ teeyan ਦਾ ਤਿਉਹਾਰ। ਤੁਹਾਡੇ ਵੀ ਉਹਦਾ teeyan ਦਾ ਤਿਉਹਾਰ ਤੇ ਦੱਸਿਓ ਕਮੈਂਟ 'ਚ। ਸਾਡੇ ਤਾਂ ਇੱਧਰ ਹੈਗਾ ਹੀ ਆ।
ਹਾਈ ਗਾਇਸ, ਹੁਣ ਅਸੀਂ ਹੋ ਗਏ ਤਿਆਰ ਤੇ ਹੁਣ ਤੁਹਾਨੂੰ ਅਸੀਂ ਚੱਲਦੇ ਆਂ ਪੰਡਾਲ ਵੱਲ ਨੂੰ ਤੇ ਤੁਹਾਨੂੰ ਦਿਖਾਉਂਦੇ ਆ ਉੱਥੇ ਦਾ ਕੀ ਪ੍ਰੋਗਰਾਮ ਆ। ਬੱਚਿਆਂ ਦਾ ਪ੍ਰੋਗਰਾਮ ਪਹਿਲਾਂ ਫਸਟ।
ਦਾ ਬਹੁਤ ਬਹੁਤ ਸਵਾਗਤ ਕਰਦੀ ਹਾਂ ਇੱਥੇ ਪਹੁੰਚਣ ਲਈ। ਬੁੱਲਾਂ ਤੇ ਸੁਰਖੀ ਲਾ ਕੇ, ਅੱਖਾਂ 'ਚ ਸੁਰਮਾ ਪਾ ਕੇ, ਸੋਹਣੇ ਸੋਹਣੇ ਹਰੇ ਅਤੇ ਲਾਲ ਪਰਾਂਦੇ ਲਾ ਕੇ, ਆਪਣੇ ਹਾਸਿਆਂ ਅਤੇ ਕਿਲਕਾਰੀਆਂ ਨਾਲ ਵਿਹੜਾ ਮਹਿਕਾਈਏ, ਤੀਜ ਮਨਾਈਏ। ਆਓ ਭੈਣੋ, ਤੀਜ ਮਨਾਈਏ।
ਗੁਰਲੀਨ, ਇੱਧਰ ਬਬੀਤਾ ਲੱਗੀ ਪਾਉਣ।
ਪਹਿਲਾ ਦਿਨ ਪੱਟ ਦੇ ਪੰਘੂੜੇ ਵਿੱਚ ਝੂਟਦੀ ਦਾ ਪਲ ਵਿੱਚ ਗੁਜ਼ਰ ਗਿਆ। ਹਾਂ, ਪਹਿਲਾ ਦਿਨ ਪੱਟ ਦੇ ਪੰਘੂੜੇ ਵਿੱਚ ਝੂਟਦੀ ਦਾ ਪਲ ਵਿੱਚ ਗੁਜ਼ਰ ਗਿਆ।
ਪਲ ਵਿੱਚ ਗੁਜ਼ਰ ਗਿਆ।
ਰੇਸ਼ਮੀ ਪਟੋਲਿਆਂ ਦੇ ਦਾਜ ਰਹੀ ਸਾਂਭਦੀ ਮੈਂ, ਗੁੱਡੀਆਂ ਵਿਆਹੁਣ ਦਾ ਸੀ ਚਾਅ।
ਗੁੱਡੀਆਂ ਵਿਆਹੁਣ ਦਾ ਸੀ ਚਾਅ।
ਯਾਰਾ ਵੇ ਇੰਨਾ ਚਿਰ ਚੱਲਣਾ ਨਹੀਂ, ਯਾਰਾ ਵੇ ਡੈਡ ਫਿਰ ਮੰਨਣਾ ਨਹੀਂ। ਹਾਂ ਯਾਰਾ ਵੇ ਇੰਨਾ ਚਿਰ ਚੱਲਣਾ ਨਹੀਂ, ਯਾਰਾ ਵੇ ਡੈਡ ਫਿਰ ਮੰਨਣਾ ਨਹੀਂ। ਕਰਦਾ ਕੀ ਦੱਸ ਫਿਰੇ, ਨਿੱਤ ਤੂੰ ਬਹਾਨਿਆਂ ਨੂੰ ਕਰਦਾ ਪਲੱਸ ਫਿਰੇ। ਮੰਮੀ ਦੀਆਂ ਝਿੜਕਾਂ ਸਹਾਰਦੀ ਵੇ ਲਾਰਿਆਂ 'ਚ, ਲੰਘ ਜੂ ਜਵਾਨੀ ਮੁਟਿਆਰ ਦੀ ਵੇ ਲਾਰਿਆਂ 'ਚ, ਲੰਘ ਜੂ ਜਵਾਨੀ ਲਾਰਿਆਂ 'ਚ, ਲੰਘ ਜੂ ਜਵਾਨੀ ਮੁਟਿਆਰ ਦੀ ਵੇ ਲਾਰਿਆਂ 'ਚ, ਲੰਘ ਜੂ ਜਵਾਨੀ ਮੁਟਿਆਰ ਦੀ। ਵੇ ਹੋਰ ਕੋਈ ਮੰਗ ਜੂ ਮਿੰਨਤਾਂ ਗੁਜ਼ਾਰਦੀ ਵੇ ਲਾਰਿਆਂ 'ਚ, ਲੰਘ ਜੂ ਜਵਾਨੀ।
ਸੋਹਣਿਆ ਵੇ ਗੁੱਸਾ ਤੇਰਾ ਨੱਕ ਤੋਂ ਨਹੀਂ ਗਿਰਦਾ, ਉਂਝ ਵੇ ਤੂੰ ਗਲੇ ਵਿੱਚ ਚਾਂਦੀ ਪਾਈ ਫਿਰਦਾ। ਸੋਹਣਿਆ ਵੇ ਗੁੱਸਾ ਤੇਰਾ ਨੱਕ ਤੋਂ ਨਹੀਂ ਗਿਰਦਾ, ਉਂਝ ਵੇ ਤੂੰ ਗਲੇ ਵਿੱਚ ਚਾਂਦੀ ਪਾਈ ਫਿਰਦਾ। ਵੇ ਦਿਲ ਬੜਾ ਕਰੇ ਨਾ ਦਾ, ਕਰੇ ਨਾ ਦਾ, ਤੇਰੇ ਨਾਲ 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 ਚੱਲਾਂ। ਵੇ ਝਾਂਜਰ ਗਵਾਚ ਗਈ ਮੇਰੀ, ਗਵਾਚ ਗਈ ਮੇਰੀ, ਤੇਰੇ ਪਿੱਛੇ ਪਿੱਛੇ ਘੁੰਮਦੀ ਨੀ ਚੰਨਾ। ਵੇ ਝਾਂਜਰ ਗਵਾਚ ਗਈ ਮੇਰੀ, ਗਵਾਚ ਗਈ ਮੇਰੀ, ਤੇਰੇ ਪਿੱਛੇ ਪਿੱਛੇ ਘੁੰਮਦੀ ਨੀ ਚੰਨਾ। ਗੋਰਾ ਗੋਰਾ ਰੰਗ ਨਾਰ ਦਾ, ਤੇਰੇ ਕਰਕੇ ਪੈ ਗਈ।
ਸਿੱਖਾਂ ਵੇ, ਤੇਰੇ ਵਾਂਗੂ ਨਖਰੇ ਕਰਨੇ, ਦੱਸ ਦੇ ਕਿੱਥੋਂ ਸਿੱਖਾਂ ਵੇ। ਗੋਰਾ ਜਿਹਾ ਰੰਗ ਮੇਰਾ ਪੈ ਗਿਆ ਏ ਫਿੱਕਾ ਵੇ, ਤੇਰੇ ਵਾਂਗੂ ਨਖਰੇ ਵੇ ਦੱਸ ਕਿੱਥੋਂ ਸਿੱਖਾਂ ਵੇ। ਹਰ ਵੇਲੇ ਸੋਚਦੀ ਰਹਿੰਦੀ, ਸੋਚਦੀ ਰਹਿੰਦੀ, ਤੇਰੀ ਆਕੜ ਦੀ ਗੱਲ ਕਿਵੇਂ ਭੰਨਾਂ ਵੇ। ਝਾਂਜਰ ਗਵਾਚ ਗਈ ਮੇਰੀ, ਗਵਾਚ ਗਈ ਮੇਰੀ, ਤੇਰੇ ਪਿੱਛੇ ਪਿੱਛੇ ਘੁੰਮਦੀ ਦੀ ਚੰਨਾ। ਵੇ ਝਾਂਜਰ ਗਵਾਚ ਗਈ ਮੇਰੀ, ਗਵਾਚ ਗਈ ਮੇਰੀ, ਤੇਰੇ ਪਿੱਛੇ ਪਿੱਛੇ ਘੁੰਮਦੀ ਦੀ ਚੰਨਾ। ਫਰਮਾਨ ਨਾਮ ਤੇਰਾ ਲੈਂਦੀ ਦੇ, ਹੁਣ ਥੱਕ ਗਏ ਤੇਰੇ ਫੁੱਲ ਚੰਨਾ। ਤੇਰੇ ਪਿੱਛੇ ਲੱਗਦੇ ਜੋ ਗੇੜੇ, ਉਹਨਾਂ ਦਾ ਪਾ ਦੇ ਮੁੱਲ ਚੰਨਾ। ਫਰਮਾਨ ਫਰਮਾਨ ਕਹਿੰਦੀ ਦੇ ਅੱਕ ਕੇ ਫੁੱਲ ਵੇੜੇ, ਤੇਰੇ ਪਿੱਛੇ ਲਾਉਂਦੀ ਮੈਂ ਉਹਨਾਂ ਦਾ ਪਾ ਦੇ ਮੁੱਲ ਵੇ। ਮੇਰੀਆਂ ਵੀ ਮੰਨ ਸੋਹਣਿਆ, ਮੰਨ ਸੋਹਣਿਆ ਵੇ, ਦੱਸ ਕਿੰਨੀਆਂ ਕੁ ਤੇਰੀਆਂ ਮੈਂ ਮੰਨਾਂ। ਤੂੰ ਮੇਰੇ ਆ ਦਿਲ ਤੇ ਲੱਗਿਆ, ਤਾਂ ਹੀ ਮਗਰੇ ਆਉਂਦੀ ਵੇ। ਰੀਤ ਵੇ ਤੈਨੂੰ ਸਮਝ ਨਹੀਂ ਆਉਂਦੀ, ਜੱਟੀ ਕਿੰਨਾ ਚਾਹੁੰਦੀ ਵੇ।
ਅੱਛਾ, ਇਹ ਦਾਦਕੀਆਂ ਆ, ਆਹ ਦਾਦਕੀਆਂ ਆ, ਆਹ ਨਾਨਕੀਆਂ।
ਸੀ ਲੱਡੂ, ਜੰਮੇ ਸੀ ਡੱਡੂ, ਉਹ ਤਾਂ ਡੱਡੂਆਂ ਦੇ ਮਗਰੇ ਹੀ ਰਹਿੰਦਾ ਵੇ। ਤੇਰੀਆਂ ਨਾਨਕੀਆਂ। ਸੀ ਜੋੜੇ, ਜੰਮੇ ਸੀ ਜੋੜੇ, ਕੋਲਿਆਂ ਦੇ ਕੰਨਾਂ ਨੂੰ ਵੇ। ਖਾਧੀਆਂ ਸੀ ਖਿੱਲਾਂ, ਜੰਮੀਆਂ ਸੀ ਹੀਲਾਂ, ਉਹ ਤਾਂ ਹੀਲਾਂ ਦੇ ਮਗਰੇ ਹੀ ਵੇ। ਛਿੰਦੋ ਤੇਰੀਆਂ ਦਾਦਕੀਆਂ।
ਕਿਹੜੀ ਆ?
ਜੰਮੇ ਸੀ
<laughs>
ਗੁੱਤ ਤੇ ਪਰਾਂਦਾ ਤੇਰਾ ਕਰਦਾ ਕਮਾਲ ਨੀ, ਬਿੱਲੀਆਂ ਬਲੌਰੀ ਅੱਖਾਂ ਕਰਦੀ ਸਵਾਲ। ਤੁਰੇ ਮਟਕ ਮਟਕ ਨੀ ਤੂੰ ਹਿਰਨੀ ਦੀ ਚਾਲ ਨੀ, ਗੱਲਾਂ ਦੀ ਲਾਲੀ ਨੇ ਤਾਂ ਕੀਤੇ ਬੁਰੇ ਹਾਲ। ਬਿੱਲੋ ਗੁੱਤ ਤੇ ਪਰਾਂਦਾ ਤੇਰਾ ਕਰਦਾ ਕਮਾਲ ਨੀ, ਬਿੱਲੀਆਂ ਬਲੌਰੀ ਅੱਖਾਂ ਕਰਦੀ ਸਵਾਲ। ਤੁਰੇ ਮਟਕ ਮਟਕ ਨੀ ਤੂੰ ਹਿਰਨੀ ਦੀ ਚਾਲ ਨੀ, ਗੱਲਾਂ ਦੀ ਲਾਲੀ ਨੇ ਤਾਂ ਕੀਤੇ ਬੁਰੇ ਹਾਲ। ਜਦੋਂ ਨਿਕਲੇ ਘਰੋਂ ਨੀ ਬਿੱਲੋ ਹੋ ਕੇ ਤਿਆਰ, ਤੇਰੇ ਪਿੱਛੇ ਪਿੱਛੇ ਘੁੰਮਦੀ ਆ ਮੁੰਡਿਆਂ ਦੀ ਡਾਰ। ਤਿੱਖੇ ਨੱਕ ਚ ਕੋਕਾ ਨੀ ਤੇਰਾ ਕਰਦਾ ਸ਼ਿਕਾਰ, ਜੁੱਤੀ ਕੱਢਵੀਂ ਤੇ ਫੱਬਦਾ ਆ ਸੂਟ ਸਲਵਾਰ। ਨੀ ਤੂੰ ਹਿਰਨੀ ਦੀ ਚਾਲ ਨੀ, ਗੱਲਾਂ ਦੀ ਲਾਲੀ ਨੇ ਤਾਂ ਕੀਤੇ ਬੁਰੇ ਹਾਲ। ਲੱਗਦੀ ਤੂੰ ਅੰਬਰਾਂ ਤੋਂ ਆਈ ਸੋਹਣੀਏ, ਜੱਗ ਦੀ ਤੂੰ ਸੁਰਤਾਂ ਭੁਲਾਈ ਸੋਹਣੀਏ। ਅੱਗ ਜਿਹੀ ਤੂੰ ਸ਼ਹਿਰ ਚ ਫੈਲਾਈ ਸੋਹਣੀਏ, ਤੇਰੇ ਜਰ ਦੀ ਵੀ ਪੂਰੀ ਆ ਚੜ੍ਹਾਈ ਸੋਹਣੀਏ। ਕੱਲ੍ਹ ਤੇਰੇ ਪਿੱਛੇ ਸਿੱਧੇ ਕੀਤੇ ਮੈਂ ਤਿੰਨ ਚਾਰ ਨੀ, ਦੱਸਾਂ ਕਿਵੇਂ ਮੈਂ ਕਿੰਨਾ ਕਰਦਾ ਪਿਆਰ ਨੀ। ਤੇਰੇ ਨਾਲ ਜੁੜ ਗਈ ਆ ਦਿਲ ਦੀ ਤਾਰ ਨੀ, ਆ ਚੱਕ ਪਾ ਲਾ ਬੀਬਾ ਗਲ ਚ ਹਾਰ। ਬਿੱਲੋ ਗੁੱਤ ਤੇ ਪਰਾਂਦਾ ਤੇਰਾ ਕਰਦਾ ਕਮਾਲ ਨੀ, ਬਿੱਲੀਆਂ ਬਲੌਰੀ ਅੱਖਾਂ ਕਰਦੇ ਸਵਾਲ। ਤੁਰੇ ਮਟਕ ਮਟਕ ਨੀ ਤੂੰ ਹਿਰਨੀ ਦੀ ਚਾਲ ਨੀ, ਗੱਲਾਂ ਦੀ ਲਾਲੀ ਨੇ ਤਾਂ ਕੀਤੇ ਬੁਰੇ ਹਾਲ।